ਵੀ ਬਾਲਮਾ, ਜੇ ਭੱਜ ਗਿਆ ਤੇ ਗੱਲ, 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 ਕਬੱਡੀ, ਕਬੱਡੀ, ਹਟ ਜੋ ਪਾਸੇ ਮੁੰਡਾ, ਹਵਾ ਹਵਾਈ ਹੈ। ਬੱਲੇ, ਬੱਲੇ, ਬੱਲੇ।
ਜਦੋਂ ਬੋਲ ਬੋਲੇ ਗਏ, ਉਹ ਅੱਜ ਵੀ ਮੈਨੂੰ ਵੀਡੀਓ ਚੰਗੀ ਲੱਗਦੀ ਹੈ। ਉਹ ਮੈਨੂੰ ਪਤਾ ਮੇਲਾ ਕਿੱਥੇ ਹੈ, ਸੁਣ ਸੁਣ ਕੇ ਇੱਥੋਂ ਤੱਕ ਆਏ ਹੈ। ਬਸ ਥੋਡਾ, ਥੋਡਾ, ਥੋਡਾ ਇਹ ਰਵੇ ਮੇਰੇ ਬੁੱਲ੍ਹਾਂ ਤੇ। ਦੀ ਹੈ ਤਕਦੀਰ ਕੁੜੇ, ਆਪੇ ਟੁੱਟ ਜਾਂਦੇ ਧੀਰ ਕੁੜੇ, ਫਿਰ ਯਾਰ ਤੜਫਦਾ ਨਹੀਂ ਦਿਸਦਾ, ਜਦੋਂ ਪਾਉਣ ਬਚਾਉਣੇ ਵੀਰ ਕੁੜੇ।
ਤੋ ਆ ਅਗਲੀ ਕਬੱਡੀ ਬਾਲਮ ਦੀ, ਸੋਨੂ ਤੇ ਮੋਨੂ ਸਿੰਧੜਾ ਵਾਲੇ ਦੋ ਭਰਾ ਨੇ, ਵਿਚਕਾਰ ਬਾਜੂ ਹੈ, ਪਰਲੇ ਬੰਨੇ ਅਰਸ਼ ਡੀਡੀਓ ਖੇਡ ਕਬੱਡੀ ਦਾ। ਲਾ ਪਈ ਹੋਈ ਬਾਲਮ ਦੀ ਕਬੱਡੀ ਦੇ ਉੱਪਰ ਅਰਸ਼, ਅਰਸ਼, ਆ ਡੀਡੀਓ। ਇਹ ਹੈ ਜ਼ਿੰਦਗੀ ਦੇ ਵਿੱਚ ਖੇਡ ਕਬੱਡੀ ਲਈ ਸਾਡਾ ਫਰਜ਼ ਬਣਦਾ ਹੈ ਵੀ ਉਹਨਾਂ ਦਾ ਜ਼ਿਕਰ ਕਰੀਏ। ਲਓ ਸ਼ਰੀਫ ਬੱਲੋ ਵਾਲੀਆ, ਆ ਬੱਲੋ ਵਾਲੀਆ ਆ ਗਿਆ। ਵੀਰ ਜੀ, ਥੋੜਾ ਜਿਹਾ ਆਪਾਂ ਇੱਧਰਲੇ ਪਾਸੇ ਆ ਜਾਈਏ ਮਿਹਰਬਾਨੀ ਕਰਕੇ। ਲਓ ਸ਼ਰੀਫ ਦੀ ਰੇਡ, ਆ ਕਮਾਲ ਕਰਦਾ ਹੋਇਆ। ਇਹਦੇ ਵੀ ਮੈਦਾਨ ਦੇ ਅੰਦਰ ਐਨ ਪੈਂਦੀਆਂ ਕਬੱਡੀਆਂ ਚੜ੍ਹ ਚੜ੍ਹ ਕੇ। ਆਹ ਦੇਖਦਾ ਜ਼ਮਾਨਾ ਹੁਣ ਖੜ ਖੜ ਕੇ, ਆਹ ਖੜ ਖੜ ਕੇ ਦੇਖਦਾ ਜ਼ਮਾਨਾ ਬਈ ਇਹ ਰੇਡ ਦੇ ਉੱਪਰ ਕਿਹੜਾ ਜੱਫਾ ਲਾਵੇਗਾ। ਬੰਨੇ ਪਰ ਬੰਨੇ ਕਬੱਡੀ ਖਿਡਾਰੀ ਦਾ ਡੀਟੀਓ, ਖੇਡ ਕਬੱਡੀ ਦਾ ਅਰਸ਼। ਮੋਹਿਤ ਨਿਊਜ਼ੀਲੈਂਡ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਵਾਸਤੇ, ਬਹੁਤ ਵਧੀਆ ਨੰਬਰ ਜੋੜਦਾ ਹੋਇਆ। ਆ ਡੀਡੀਓ ਦੀ ਦੇਖਦੇ ਵੀ ਹੁਣ ਪਕੜ ਮਜ਼ਬੂਤ ਹੋਊ ਕਿ ਨਹੀਂ। ਲੈ ਵੀ ਬਾਲਮਾ, ਜੇ ਭੱਜ ਗਿਆ ਤੇ ਗੱਲ, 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 ਕਬੱਡੀ, ਕਬੱਡੀ, ਹਟ ਜੋ ਪਾਸੇ ਮੁੰਡਾ, ਹਵਾ ਹਵਾਈ ਹੈ। ਬੱਲੇ, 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 ਬੱਲੇ।
ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ। ਇਹ ਮਿਹਨਤ ਕਿੱਡੀ ਕੀਤੀ ਐ, ਹੌਲੀ ਹੌਲੀ ਤੁਰੇ, ਕਿੱਥੋਂ ਸ਼ਬਦ ਮੇਰੇ ਬੁੱਲ੍ਹਾਂ ਤੇ ਰਹਿਣ ਕਿ ਤੁਹਾਡੇ ਕਰਕੇ, ਤੁਹਾਡੇ ਕਰਕੇ ਦਿਲੋਂ ਦੁਆਵਾਂ ਨੇ, ਕਿਉਂਕਿ ਬੱਦੋਵਾਲ ਦਾ ਮੇਲਾ ਚੱਲਦਾ ਸੀਗਾ, ਇੱਕ ਯੈਲੋ ਕਲਰ ਦੀ ਜੈਕਟ, ਉਹਦੇ ਵਿੱਚ ਕਾਲੀਆਂ ਧਾਰੀਆਂ ਸਨ। ਜਦੋਂ ਬੋਲ ਬੋਲੇ ਗਏ, ਉਹ ਅੱਜ ਵੀ ਮੈਨੂੰ ਵੀਡੀਓ ਚੰਗੀ ਲੱਗਦੀ ਹੈ। ਉਹ ਮੈਨੂੰ ਪਤਾ ਮੇਲਾ ਕਿੱਥੇ ਹੈ, ਸੁਣ ਸੁਣ ਕੇ ਇੱਥੋਂ ਤੱਕ ਆਏ ਹੈ। ਬਸ ਥੋਡਾ, ਥੋਡਾ, ਥੋਡਾ ਇਹ ਰਵੇ ਮੇਰੇ ਬੁੱਲ੍ਹਾਂ ਤੇ। ਔਰ ਰੇਡ ਪੈ ਰਹੀ ਹੈ, ਡੀਟੀਓ ਤੱਕਤਿਆਂ ਤੱਕ ਪਿੱਛੇ ਆਇਆ। ਲਓ ਯਾਰ, ਇੱਕ ਤਕੜਾ ਨੰਬਰ ਆਪਣੀ ਟੀਮ ਲਈ। ਹਨੀ ਪੰਡਤ ਉਹਨਾਂ ਦੇ ਬੁੱਲ੍ਹਾਂ ਤੇ ਹਾਸੇ ਨੇ। ਦੇ ਉੱਪਰ ਇਕੱਠ ਦੇਖੋ, ਪ੍ਰਬੰਧ ਬਹੁਤ ਵੱਡੇ ਨੇ। ਆਓ ਸਾਹਮਣੇ ਕਿਵੇਂ ਇਸ ਵੇਲੇ ਅਰਸ਼ ਟਰਾਈ ਕਰਦਾ, ਜਦ ਹਰਦੀ ਹੈ ਤਕਦੀਰ ਕੁੜੇ, ਆਪੇ ਟੁੱਟ ਜਾਂਦੇ ਧੀਰ ਕੁੜੇ, ਫਿਰ ਯਾਰ ਤੜਫਦਾ ਨਹੀਂ ਦਿਸਦਾ, ਜਦੋਂ ਪਾਉਣ ਬਚਾਉਣੇ ਵੀਰ ਕੁੜੇ। ਜੱਟ ਕੱਲਮ ਕੱਲੇ ਮਿਰਜੇ ਨੂੰ ਪੈਂਦੇ, ਚਾਰ ਚੁਫੇਰਿਓਂ ਘੇਰੇ, ਨਤੀਜਾ ਸਾਹਮਣੇ ਤੇਰੇ।
ਅਰਸ਼ ਦਾ ਹਰ ਇੱਕ ਜੱਫਾ 10,000 ਦਾ।